ਠੱਗੀ ਮਾਰੀ ਆ? ਬੜਾ ਵੱਡਾ ਪੋਸਟਰ ਲੱਗਿਆ ਹੋਇਆ ਤੁਹਾਡਾ।
ਨਹੀਂ ਮਾਰੀ ਸਰ, ਇਹ ਬਿਲਕੁਲ ਗਲਤ ਹੈ ਜੀ।
ਹੂੰ।
ਕਿਉਂਕਿ ਜੇ ਠੱਗੀ ਮਾਰਨੀ ਹੁੰਦੀ ਤੇ ਮੈਂ ਠੱਗੀ ਮਾਰ ਕੇ ਭੱਜ ਚੁੱਕਿਆ ਹੁੰਦਾ ਜੀ, ਮੈਂ ਇੱਥੇ ਸੈਂਟਰ 'ਚ ਥੋੜ੍ਹਾ ਬਹਿਣਾ ਸੀ ਤੁਹਾਡੇ ਕੋਲੇ ਜੀ।
ਹੂੰ।
ਕਿਉਂਕਿ ਮੈਂ ਤਾਂ ਅੱਜ ਵੀ ਆ ਜਾ ਰਿਹਾ।
ਹੂੰ।
ਇਹ ਬੰਦਿਆਂ ਨੇ ਬਿਲਕੁਲ ਗੁੰਮਰਾਹ ਕਰਕੇ ਇਹਨਾਂ ਨੇ ਕੁਛ ਕੁ ਬੰਦਿਆਂ ਨੇ ਇਹ ਧਰਨਾ ਲਵਾਇਆ ਜੀ।
ਹੂੰ।
ਜਿਹੜੀ ਗੱਲ ਸੀ, ਕਿਉਂਕਿ ਇਹ ਆਪਾਂ ਪਿੰਡ ਈਨਾ ਖੇੜਾ ਤੇ ਮੁੰਡੇ ਜਿਹੜੇ ਸੀਗੇ ਗੁਰਸੇਵਕ ਸਿੰਘ, ਜਸਪਾਲ ਸਿੰਘ ਤੇ ਜੋਬਨਜੀਤ ਸਿੰਘ, ਤਿੰਨ ਜਣੇ ਆਏ ਸੀ ਆਪਣੇ ਕੋਲੇ ਵੀਜ਼ਾ ਲਵਾਉਣ।
ਹੂੰ।
ਕਹਿੰਦੇ ਸਾਨੂੰ ਕਿਸੇ ਵੀ ਤਰੀਕੇ ਨਾਲ, ਲੀਗਲ ਜਾਂ ਇਲੀਗਲ ਤਰੀਕੇ ਨਾਲ ਡੌਂਕੀ ਲਵਾ ਕੇ ਬਾਹਰ ਭੇਜੋ। ਅਸੀਂ ਆਖਿਆ ਵੀ ਅਸੀਂ ਇਹ ਦੋ ਨੰਬਰ ਦਾ ਕੰਮ ਨਹੀਂ ਕਰਦੇ, ਅਸੀਂ ਜੇਕਰ ਤੁਹਾਨੂੰ ਭੇਜਾਂਗੇ ਅਸੀਂ ਲੀਗਲ ਤਰੀਕੇ ਨਾਲ ਬਾਹਰ ਭੇਜਾਂਗੇ।
ਹੂੰ।
ਫਿਰ ਇਹਨਾਂ ਦਾ ਅਸੀਂ ਵੀਜ਼ਾ ਲਵਾਇਆ ਜੀ, ਨਿਊਜ਼ੀਲੈਂਡ ਦਾ ਵੀਜ਼ਾ ਲਵਾਇਆ ਸਰ, ਵਾਇਆ ਦੁਬਈ ਭੇਜਣਾ ਸੀ, ਦੁਬਈ ਭੇਜਣਾ ਭੇਜਿਆ ਇਹਨਾਂ ਨੂੰ, ਕਿਉਂਕਿ ਪਹਿਲਾਂ ਦੁਬਈ ਦੇ ਵੀਜ਼ੇ ਬੰਦ ਹੋ ਗਏ ਸੀ। ਇਹ ਕਹਿੰਦੇ ਵੀ ਅਸੀਂ ਮਰਦੇ ਹਾਂ, ਸੁਸਾਈਡ ਕਰ ਲਾਂਗੇ, ਨਹੀਂ ਸਾਨੂੰ ਅੱਜੇ ਬਾਹਰ ਭੇਜੋ ਕਿਉਂਕਿ ਅਸੀਂ ਸੁਖਮਨੀ ਕਰਾਤੀ ਘਰੇ।
ਹੂੰ।
ਇਹਨਾਂ ਨੂੰ ਰਾਤ ਨੂੰ ਵੀਜ਼ੇ ਲੈ ਕੇ ਦਿੱਤੇ, ਛੇ ਦਿਨ ਇਹ ਰਹੇ ਹੈ ਜੀ ਥਾਈਲੈਂਡ।
ਹੂੰ।
ਉੱਥੇ ਇਹਨਾਂ ਨੇ ਖੂਬ ਮੌਜ ਮਸਤੀ ਕੀਤੀ, ਫੰਕਸ਼ਨ ਕੀਤਾ ਉਹਦਾ ਥਾਈਲੈਂਡ, ਤੇ ਛੇਆਂ ਦਿਨਾਂ ਬਾਅਦ ਜੋ ਵੀ ਉੱਥੇ ਖਰਚਾ ਹੋਇਆ ਥਾਈਲੈਂਡ ਉਹ ਮੇਰਾ ਹੋਇਆ ਜੀ ਸਾਰਾ।
ਹੂੰ।
ਥਾਈਲੈਂਡ ਤੋਂ ਦੁਬਈ ਗਏ, ਦੁਬਈ ਦੇ ਵੀ ਵੀਜ਼ੇ ਅਸੀਂ ਲਵਾਏ, ਉੱਥੇ ਰਹੇ ਦੁਬਈ ਡੇਢ ਮਹੀਨਾ, ਉਹ ਵੀ ਖਰਚਾ ਸਾਡਾ ਹੋਇਆ। ਕੀ ਹੋਇਆ, ਜਦੋਂ ਦੁਬਈ ਗਏ ਦਸ ਦਿਨ ਬਾਅਦ ਨਿਊਜ਼ੀਲੈਂਡ ਸਰਕਾਰ ਨੇ ਬੱਚਿਆਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਇਹਨਾਂ ਨੂੰ ਮਹੀਨਾ ਉੱਥੇ ਵੇਟ ਕੀਤੀ ਵੀ ਸ਼ਾਇਦ ਇਮੀਗ੍ਰੇਸ਼ਨ ਸਹੀ ਹੋ ਜੇ ਤਾਂ ਇਹਨਾਂ ਨੂੰ ਅਸੀਂ ਵਾ ਉੱਥੇ ਨਿਊਜ਼ੀਲੈਂਡ ਕਰ ਦਿਆਂਗੇ, ਪਰ ਜਦੋਂ ਇਹ ਨਹੀਂ ਸਹੀ ਹੋਇਆ ਸਰ, ਤਾਂ ਅਸੀਂ ਆਖਿਆ ਵੀ ਇਹ ਡਿਪੋਰਟ ਹੋ ਜਾਣਗੇ ਬੱਚੇ ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ। ਅਸੀਂ ਇਹਨਾਂ ਨੂੰ ਵਾਪਸ ਬੁਲਾਇਆ, ਵਾਪਸ ਬੁਲਾ ਕੇ ਇਹ ਕਹਿੰਦੇ ਵੀ ਸਾਡੇ ਪੈਸੇ ਵਾਪਸ ਕਰ ਦਿਓ। ਅਸੀਂ ਇਹਨਾਂ ਨੂੰ ਬਾਰਾਂ ਬਾਰਾਂ ਲੱਖ ਰੁਪਈਆ ਬਾਈ ਅਕਾਊਂਟ ਵਾਪਸ ਕੀਤਾ ਜੀ। ਬਵੰਜਾ ਲੱਖ ਰੁਪਈਆ ਨਹੀਂ ਕਹਿੰਦੇ ਜਿਹੜੇ ਕਹਿੰਦੇ ਅਸੀਂ ਇਹਨਾਂ ਤੋਂ ਲਿਆ ਸੀਗਾ ਜੀ ਅਠਤਾਲੀ ਲੱਖ ਰੁਪਈਆ।
ਹੂੰ।
ਅਠਤਾਲੀ ਲੱਖ ਰੁਪਈਆ ਲਿਆ ਸੀ, ਚੌਵੀ ਲੱਖ ਰੁਪਈਆ ਇਹਨਾਂ ਨੂੰ ਵਾਪਸ ਕਰ ਚੁੱਕੇ ਹਾਂ ਤੇ ਚੌਵੀ ਲੱਖ ਰੁਪਈਆ ਇਹਨਾਂ ਦਾ ਦੇਣਾ ਹੈ। ਉਦੋਂ ਬਾਅਦ ਸਾਡੀ ਪੰਜ ਵਾਰ ਮੀਟਿੰਗ ਹੋ ਚੁੱਕੀ ਹੈ ਮਾਣੀ ਖੇੜੇ ਗੁੱਗੂ ਗਿੱਲ ਕੇ ਘਰੇ ਜੀ, ਸਰਪੰਚ ਦੇ ਗੋਰਾਮਰਤ ਜੀ ਕੋਲੇ, ਫਿਰ ਗੋਰਾਮਰਤ ਜੀ ਕੋਲੇ ਦੂਜੀ ਮੀਟਿੰਗ, ਫਿਰ ਤੀਜੀ ਸਿੱਧੂਪੁਰ ਕਿਸਾਨ ਜਥੇਬੰਦੀ ਕੋਲੇ ਜੀ, ਤੇ ਚੌਥੀ ਮੀਟਿੰਗ ਸਾਡੀ ਐਮ ਐਲ ਏ ਡਿੰਪੀ ਢਿੱਲੋਂ ਗਿੱਦੜਬਾਹਾ ਦੇ ਘਰੇ ਹੋਈ ਸਾਡੀ ਜੀ।
ਹੂੰ।
ਉੱਥੇ ਵੀਹ ਬੰਦੇ ਸੀਗੇ ਜੀ, ਵੀਹ ਬੰਦਿਆਂ 'ਚ ਮੈਨੂੰ ਬੁਲਾਇਆ ਗਿਆ। ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੱਸੋ ਕੀ ਰੌਲਾ। ਮੈਂ ਆਖਿਆ ਜੀ ਇਹਨਾਂ ਦਾ ਆਹ ਰੌਲਾ, ਮੈਂ ਦੋ ਮਹੀਨਿਆਂ 'ਚ ਜਾਂ ਤਾਂ ਇਹਨਾਂ ਨੂੰ ਵੀਜ਼ਾ ਲੈ ਦੂੰਗਾ ਜਾਂ ਇਹਨਾਂ ਦੇ ਪੈਸੇ ਵਾਪਸ ਕਰ ਦੂੰਗਾ।
ਹੂੰ।
ਚਲੋ ਉੱਥੇ ਸਾਡਾ ਫੈਸਲਾ ਹੋ ਗਿਆ। ਡਿੰਪੀ ਢਿੱਲੋਂ ਜੀ ਕਹਿੰਦੇ ਵੀ ਦੋ ਮਹੀਨਿਆਂ ਬਾਅਦ ਜੇ ਪੈਸੇ ਨਾ ਆਇਆ, ਜੇ ਵੀਜ਼ਾ, ਪੈਸੇ ਮੈਥੋਂ ਲੈ ਜਿਓ। ਇਹ ਗੱਲ ਹੋ ਕੇ ਸਾਡੀ ਅਸੀਂ ਉੱਥੇ ਉੱਠ ਖੜੇ ਜੀ। ਦੋ ਮਹੀਨਿਆਂ ਬਾਅਦ ਦਸ ਤੋਂ ਪੰਦਰਾਂ ਤਰੀਕ ਦੇ ਵਿੱਚ ਮੈਨੂੰ ਫੋਨ ਆਉਂਦਾ, ਮੈਂ ਉਹਨਾਂ ਨੂੰ ਆਖਿਆ ਵੀ ਸਰ ਆਪਾਂ ਇਹਨਾਂ ਨੂੰ ਵੀਜ਼ਾ ਦੇਵਾਂਗੇ ਪੰਦਰਾਂ ਤਰੀਕ ਨੂੰ। ਬਾਰਾਂ ਤਰੀਕ ਨੂੰ ਇਹ ਬੰਦਿਆਂ ਨੇ ਚੈੱਕ ਮੇਰੇ ਅਕਾਊਂਟ 'ਚ ਲਾ ਕੇ ਬਾਉਂਸ ਕਰਾ ਕੇ ਪੱਚੀ ਪੱਚੀ ਲੱਖ ਦੇ ਚੈੱਕ ਲਾ ਕੇ ਇਹਨਾਂ ਨੇ ਮੇਰੇ ਤੇ ਕੇਸ ਕਰਤਾ ਜੀ, ਜਿਹਦੇ ਮੈਨੂੰ ਵਕੀਲ ਰਾਹੀਂ ਨੋਟਿਸ ਆ ਗਿਆ। ਕਿਉਂਕਿ ਜਦੋਂ ਸਰ ਮੈਂ ਦੇਣਾ ਇਹਨਾਂ ਦਾ ਚੌਵੀ ਲੱਖ ਹੈ, ਮੇਰੇ ਤੇ ਪੰਜਾਹ ਲੱਖ ਰੁਪਏ ਦਾ ਇਹਨਾਂ ਨੇ ਕੇਸ ਕਿਉਂ ਕੀਤਾ?
ਹੂੰ।
ਤੁਸੀਂ ਬਾਰਾਂ ਬਾਰਾਂ ਲੱਖ ਦਾ ਭਰ ਕੇ ਲਾ ਦਿਓ, ਕਿਉਂਕਿ ਮੈਂ ਤੁਹਾਡੇ ਦੇਣੇ ਹੈ।
ਤੁਸੀਂ ਵੀਜ਼ਾ ਦਿੱਤਾ ਸੀ?
ਹਾਂ, ਵੀਜ਼ਾ ਨਹੀਂ, ਵੀਜ਼ਾ ਦੇਣਾ ਸੀ। ਜਦੋਂ ਇਹਨਾਂ ਨੂੰ ਫੋਨ ਦਾ ਪਤਾ ਲੱਗਿਆ ਸਰ ਵੀ ਇਹਨਾਂ ਨੇ ਫੋਨ ਕੀਤਾ ਵੀ ਪੰਦਰਾਂ ਤਰੀਕ ਨੂੰ ਵੀਜ਼ਾ ਦੇਣਾ, ਤੇ ਇਹਨਾਂ ਨੇ ਉਦੋਂ ਪਹਿਲਾਂ ਬਾਉਂਸ ਕਰਾ ਲਿਆ ਚੈੱਕ ਲਾ ਕੇ।
ਤੁਹਾਡੀ ਲਿਖਤ ਪੜਤ ਨਿਊਜ਼ੀਲੈਂਡ ਦੀ ਹੋਈ ਸੀ?
ਲਿਖਤ ਪੜ੍ਹ ਸਾਡੀ ਨਿਊਜ਼ੀਲੈਂਡ ਦੀ ਹੋਈ ਸੀ, ਪਰ ਜਿਹੜੀ ਪੰਚਾਇਤੀ ਸਾਡੀ ਬੈਠ ਕੇ ਹੋਈ ਸੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ, ਉਹ ਅੱਜ ਵੀ ਸਾਰੀ ਪੰਚਾਇਤ ਕਹਿੰਦੀ ਹੈ ਵੀ ਸਾਡੀ ਇਹੀ ਹੋਈ ਹੈ।
ਉਹ ਕਹਿੰਦੇ ਕਿ ਸਾਡੀ ਲਿਖਤ ਪੜਤ ਜਿਹੜੀ ਆ ਉਹ ਨਿਊਜ਼ੀਲੈਂਡ ਦੀ ਹੋਈ ਸੀ ਤੇ ਅਸੀਂ ਆਸਟ੍ਰੇਲੀਆ ਦਾ ਵੀਜ਼ਾ ਕੀ ਕਰਨਾ?
ਉਹ ਕਹਿੰਦੇ ਸਰ ਇਹੀ ਹੋਈ ਸੀ ਲਿਖਤ ਪੜ੍ਹ ਸਾਡੀ ਨਿਊਜ਼ੀਲੈਂਡ ਦੀ ਹੋਈ ਸੀ, ਪਰ ਜਦੋਂ ਚਾਰ ਪੰਚਾਇਤਾਂ ਹੋਈਆਂ ਉੱਥੇ ਇਹ ਗੱਲ ਹੋਈ, ਸਾਰੀ ਪੰਚਾਇਤ ਅੱਜ ਵੀ ਉਹ ਗਵਾਹੀ ਭੁਗਤਣ ਨੂੰ ਤਿਆਰ ਆ ਵੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੀ ਗੱਲ ਹੋਈ ਹੈ ਤੇ ਅਸੀਂ ਤਾਂ ਲੈ ਕੇ ਦਿੱਤਾ। ਸਰ ਤੁਹਾਡੀ ਉਹਨਾਂ ਦੀ ਮਰਜ਼ੀ ਤੋਂ ਬਗੈਰ ਅਸੀਂ ਆਸਟ੍ਰੇਲੀਆ ਦਾ ਵੀਜ਼ਾ ਕਿਵੇਂ ਲੈ ਸਕਦੇ ਹਾਂ ਜੀ?
ਹੂੰ
ਸਾਨੂੰ ਪੈਸੇ ਮੋੜਨੇ ਸੌਖਾ ਕਿ ਵੀਜ਼ਾ ਲੈ ਕੇ ਦੇਣੇ ਸੌਖਾ?
ਹੂੰ
ਜੇ ਉਹਨਾਂ ਨੇ ਸਾਨੂੰ ਨਾ ਹਾਂ ਕੀਤੀ ਹੁੰਦੀ ਅਸੀਂ ਵੀਜ਼ਾ ਕਿਵੇਂ ਲੈਂਦੇ? ਅਸੀਂ ਉਹਨਾਂ ਨੂੰ ਪੈਸੇ ਮੋੜਦੇ ਸਰ।
ਹੂੰ
ਸਾਡੇ ਤਾਂ ਦੂਰੀ ਯਾਰ ਵੀਜ਼ੇ ਤੇ ਪੈਸੇ ਲੱਗ ਗਏ, ਉਹਨੇ ਪੈਸੇ ਲੱਗ ਗਏ ਜਿੰਨੇ ਅਸੀਂ ਮੋੜਨੇ ਸੀ, ਉਹਨੇ ਉਦੋਂ ਬਾਅਦ ਤਾਂ ਖਰਚਾ ਕਰੀ ਬੈਠੇ ਅਸੀਂ ਜੀ।
ਹੂੰ ਹੂੰ
ਫਿਰ ਇਹ ਨਿਊਜ਼ੀਲੈਂਡ ਦੇ ਆਸਟ੍ਰੇਲੀਆ ਦੇ ਵੀਜ਼ੇ ਤੋਂ ਭੱਜ ਗਏ ਜੀ। ਰੌਲਾ ਕੀ ਹੈ ਜੀ ਸਾਰਾ ਐਕਸ ਵਾਈ ਜ਼ੈਡ, ਇੱਕ ਮੁੰਡਾ ਜਿਹੜਾ ਹੈਗਾ ਜੋਬਨਜੀਤ, ਉਹਦੀ ਹੋ ਗਿਆ ਵਿਆਹ ਜੀ।
ਹੂੰ
ਉਹਨਾਂ ਦੇ ਘਰੇ ਕੋਈ ਡਿਸਪਿਊਟ ਪੈਂਦਾ, ਕਹਿੰਦੇ ਹੁਣ ਅਸੀਂ ਪੈਸੇ ਹੀ ਲੈਣੇ ਆ, ਬਾਹਰ ਨਹੀਂ ਜਾਣਾ, ਅਸੀਂ ਵੀਜ਼ਾ ਨਹੀਂ ਲੈਣਾ। ਅਸਲ ਵਿੱਚ ਜੋ ਵੀਜ਼ਾ ਅੱਜ ਵੀ ਹੈ ਉਹ ਬਾਹਰ ਜਾਣਾ ਨਹੀਂ ਚਾਹੁੰਦੇ, ਅੱਜ ਵੀ ਜੇ ਉਹ ਜਾਣਾ ਚਾਹੁੰਦੇ।
ਉਹ ਕਹਿੰਦੇ ਜੇ ਬਾਹਰ ਜਾਣਾ ਨਹੀਂ ਚਾਹੁੰਦੇ ਸੀ ਅਸੀਂ ਪੈਲੀ ਕਿਉਂ ਵੇਚਦੇ? ਅਸੀਂ ਤੇ ਛੇ ਛੇ ਕਨਾਲਾਂ ਪੈਲੀ ਵੇਚੀ, ਆੜ੍ਹਤੀਆਂ ਦੇ ਕਰਜ਼ਾਈ ਹੋ ਗਏ, ਵਿਆਜ ਸਾਨੂੰ ਪਈ ਜਾਂਦੀ ਆ। ਇਹ ਤਾਂ ਨਵਦੀਪ ਜੀ ਕਹਿ ਰਹੇ ਕਿ ਬਾਹਰ ਨਹੀਂ ਜਾਣਾ ਚਾਹੁੰਦੇ, ਅਸੀਂ ਤਾਂ ਅੱਜ ਵੀ ਜਾਣਾ ਚਾਹੁੰਦੇ ਆ।
ਸਰ ਮੈਂ ਭੇਜਦਾ ਜੀ ਉਹਨਾਂ ਨੂੰ, ਉਹ ਜੇ ਅੱਜ ਤਿਆਰ ਤਾਂ ਮੈਂ ਆਸਟ੍ਰੇਲੀਆ ਭੇਜਦਾ ਉਹਨਾਂ ਨੂੰ, ਤਿਆਰ ਪੁੱਛੋ ਉਹਨਾਂ ਨੂੰ।
ਉਹ ਕਹਿੰਦੇ ਪਰ ਸਾਡੀ ਗੱਲ ਨਿਊਜ਼ੀਲੈਂਡ ਦੀ ਹੋਈ, ਆਸਟ੍ਰੇਲੀਆ ਕਰਨਾ ਕੀ ਅਸੀਂ?
ਸਰ ਜਿਹੜੇ ਪੰਚਾਇਤੀ ਲੋਕ ਆ ਇਹਨਾਂ ਨੂੰ ਇੱਕ ਸਾਲ ਦਾ ਨਿਊਜ਼ੀਲੈਂਡ ਦਾ ਵਰਕ ਪਰਮਿਟ ਲੈ ਕੇ ਦਿੱਤਾ ਜੀ ਮੈਂ ਇਹਨਾਂ ਨੂੰ,
ਹੂੰ
ਆਸਟ੍ਰੇਲੀਆ ਦਾ ਵਰਕ ਪਰਮਿਟ ਲੈ ਕੇ ਦਿੱਤਾ ਇੱਕ ਸਾਲ ਦਾ ਇਹਨਾਂ ਨੂੰ ਮੈਂ।
ਹੂੰ
ਜੇ ਇਹ ਗੱਲ ਨਹੀਂ ਹੋਈ ਸੀ ਤਾਂ ਫਿਰ ਮੈਂ ਇਹਨਾਂ ਨੂੰ ਕਿਉਂ ਲੈ ਕੇ ਦਿੰਦਾ ਵਰਕ ਪਰਮਿਟ ਇੱਕ ਸਾਲ ਦਾ ਜੀ? ਮੈਂ ਦੂਰੀ ਯਾਰ ਪੈਸੇ ਇਹਨਾਂ ਦੇ ਇਹ ਜਿਹੜੇ ਪੈਸੇ ਮੈਂ ਵੀਜ਼ੇ ਤੇ ਖਰਚ ਕੀਤੇ ਉਹ ਉਹਨਾਂ ਨੂੰ ਵਾਪਸ ਕਰਦਾ ਮੈਂ। ਮੈਂ ਵੀਜ਼ੇ ਤੇ ਖਰਚ ਕਰਕੇ ਕੀ ਲੈਣੇ ਸੀ? ਅੱਜ ਵੀ ਵੀਹ ਬੰਦੇ ਜਿਹੜੇ ਪੰਚਾਇਤ ਉੱਥੇ ਬੰਦੇ ਆ ਉਹ ਕਹਿੰਦੇ ਆਸਟ੍ਰੇਲੀਆ ਦੀ ਗੱਲ ਹੋਈ ਆ, ਪਰ ਇਹ ਨਹੀਂ ਮੰਨ ਰਹੇ।
ਹੂੰ
ਜਿਹੜਾ ਇਹ ਮੇਨ ਰੌਲਾ ਹੈ, ਰੌਲਾ ਵਿਆਹ ਦਾ, ਅਸੀਂ ਜਾਣਾ ਨਹੀਂ ਚਾਹੁੰਦੇ ਤੇ ਇਹ ਬਸ ਅਸੀਂ ਇੰਸਟੀਚਿਊਟ ਨੂੰ ਬੰਦ ਕਰਾਉਣਾ ਹੈ ਤੇ ਨਾ ਬਦਨਾਮ ਕਰਨਾ, ਹੋਰ ਇਹਦੇ ਨਾਲ ਇਹਨਾਂ ਦਾ ਕੋਈ ਰੌਲਾ ਨਹੀਂ।
ਗੁਰਸੇਵਕ ਸਿੰਘ ਕੌਣ ਸੀ ਜਿਹੜਾ ਥਾਈਲੈਂਡ ਵੀ ਨਾਲ ਜਾਂਦਾ, ਦੁਬਈ ਵੀ ਨਾਲ ਜਾਂਦਾ, ਉਸ ਤੋਂ ਬਾਅਦ ਗਾਂਹ ਜਾਣ ਦੇ ਪਲਾਨ ਦੇ ਵਿੱਚ ਸੀਗਾ?
ਉਹ ਗੁਰਸੇਵਕ ਸਿੰਘ ਇਹਨਾਂ ਨੂੰ ਲੈ ਕੇ ਆਇਆ ਸੀ, ਉਹ ਅੱਜ ਵੀ ਨਾਲ ਹੈ, ਉਹਨੂੰ ਪੁੱਛ ਪੁੱਛੋ ਉਹਨਾਂ ਨੂੰ ਜੀ।
ਹੂੰ
ਜਦੋਂ ਉਹ ਕਹਿੰਦਾ ਵੀ ਪੈਸੇ ਜਦੋਂ
ਉਹ ਇੰਸਟੀਚਿਊਟ ਵੱਲੋਂ ਗਿਆ ਸੀ, ਤੁਹਾਡੇ ਵੱਲੋਂ ਭੇਜਿਆ ਗਿਆ? ਉਹ ਕਹਿੰਦੇ ਕਿ ਇਹਨਾਂ ਵੱਲੋਂ।
ਨਹੀਂ ਇਹਨਾਂ ਨਾਲ ਆਏ ਸੀ, ਇਹਨਾਂ ਨੂੰ ਮੈਂ ਗੁਰਸੇਵਕ ਸਿੰਘ ਨੂੰ ਨਹੀਂ ਜਾਣਦਾ ਜੀ, ਉਹ ਗੁਰਸੇਵਕ ਸਿੰਘ ਇਹਨਾਂ ਦੇ ਨਾਲ ਆਏ ਸੀ।
ਹੂੰ ਪਰ ਸਾਰਾ ਲੈਣ ਦੇਣ ਜਿਹੜਾ ਤੁਹਾਡਾ ਸੀ ਭੇਜਣ ਦਾ ਕਾਗਜ਼ੀ ਪੱਤਰੀ ਉਹਨਾਂ ਕੋਲ ਸੀ ਸਾਰਾ?
ਨਹੀਂ ਸਰ, ਉਹ ਮੇਰੇ ਕੋਲੇ ਸੀ ਜੀ।
ਨਹੀਂ, ਜਦੋਂ ਜਦੋਂ ਨਿਊਜ਼ੀਲੈਂਡ ਸੌਰੀ ਇੱਥੇ ਜਾਂਦੇ ਆ, ਥਾਈਲੈਂਡ ਤੇ ਦੁਬਈ ਜਾਂਦੇ ਆ, ਡੇਢ ਮਹੀਨਾ ਕਰ ਕਿੰਨੇ ਦਿਨ ਰਹੇ ਉਹ ਕਹਿੰਦੇ ਭੁੱਖੇ ਰਹੇ, ਸਾਨੂੰ ਇੱਕ ਦੇ ਇੱਕ ਟਾਈਮ ਦੀ ਰੋਟੀ ਚਾਹ ਪਾਣੀ ਜੋ ਕਿ ਪੈਸੇ ਨਹੀਂ, ਘਰੋਂ ਮੰਗਾ ਕੇ ਖਾਂਦੇ ਰਹੇ ਜਾਂਦੇ।
ਨਹੀਂ ਕਾਗਜ਼ੀ ਪੱਤਰੀ ਬਿਲਕੁਲ ਗਲਤ ਹੈ ਜੀ। ਬਾਈ ਅਕਾਊਂਟ ਇਹਨਾਂ ਨੂੰ ਪੈਸੇ ਪੈਂਦੇ ਰਹੇ ਆ, ਸਾਰਾ ਰਿਕਾਰਡ ਆ ਸਾਡੇ ਕੋਲੇ ਜੀ। ਇੱਕ ਦਿਨ ਵੀ ਥ੍ਰੀ ਸਟਾਰ ਹੋਟਲ ਦੇ ਵਿੱਚ ਰਹੇ ਆ, ਇੱਕ ਦਿਨ ਭੁੱਖੇ ਨਹੀਂ ਰਹੇ ਜੀ।
ਹੂੰ ਹੂੰ
ਪੈਸਾ ਉਹਨਾਂ ਨੂੰ ਬਾਈ ਅਕਾਊਂਟ ਜਾਂਦਾ ਰਿਹਾ, ਕਿਉਂਕਿ ਦੁਬਈ ਮੈਂ ਜਾ ਕੇ ਤਾਂ ਫੜਾ ਕੇ ਨਹੀਂ ਆਉਂਦਾ ਸੀ।
ਹੂੰ
ਬਾਈ ਅਕਾਊਂਟ ਮੇਰੇ ਕੋਲ ਰਿਕਾਰਡ ਹੈ ਜੀ, ਔਨ the record ਜਿਹੜੀ ਇਹਨਾਂ ਨੂੰ ਪੇਮੈਂਟ ਪਾਈ ਹੈ ਮੈਂ ਜੀ।
ਉਹ ਕਹਿੰਦੇ ਲਾਸਟ ਤੇ ਫਿਰ ਸਾਨੂੰ ਟਿਕਟਾਂ ਕਰਾ ਕੇ ਵਾਪਸ ਆਉਣਾ ਪਿਆ।
ਨਹੀਂ ਟਿਕਟਾਂ ਵੀ ਅਸੀਂ ਕਰਾਈਆਂ ਜੀ, ਟਿਕਟਾਂ ਦੇ ਪੈਸੇ ਵੀ ਮੈਂ ਪਾਏ ਆ ਜੀ।
ਵਾਪਸ ਆਉਣਾ ਨਹੀਂ ਪਿਆ, ਵਾਪਸ ਬੁਲਾਇਆ ਗਿਆ ਜੀ ਸਾਡੇ ਵੱਲੋਂ ਵੀ ਇਹਨਾਂ ਨੂੰ ਗਲਤ ਹੋ ਜਾਊਗਾ ਕੰਮ ਜੇ ਉੱਥੇ ਭੇਜਦੇ ਆ, ਉਹਨੂੰ ਡਿਪੋਰਟ ਕਰ ਦਿੱਤੇ ਜਾਣਗੇ ਬੱਚੇ।
ਕਿੰਨਾਂ ਦੇ ਵੱਲੋਂ?
ਇਹਨਾਂ ਨੂੰ ਆਖਿਆ ਸੀ ਵਾਪਸ ਆ ਜਾਓ, ਅਸੀਂ ਨਹੀਂ ਚਾਹੁੰਦੇ ਸੀ ਕਿ ਇਹਨਾਂ ਦਾ ਭਵਿੱਖ ਖਰਾਬ ਹੋਵੇ।
ਹੂੰ ਹੂੰ
ਇਹਨਾਂ ਨੂੰ ਵਾਪਸ ਬੁਲਾਇਆ ਗਿਆ ਸੀ। ਵਾਪਸ ਬੁਲਾ ਕੇ ਇਹਨਾਂ ਨੂੰ ਬਾਰਾਂ ਬਾਰਾਂ ਲੱਖ ਰੁਪਏ ਦਿੱਤਾ ਗਿਆ। ਜੇਕਰ ਮੇਰੇ ਮਨ ਦੇ ਵਿੱਚ ਇਹਨੂੰ ਕੋਈ ਦੱਬਣ ਦੀ ਗੱਲ ਹੁੰਦੀ ਜਾਂ ਫਰਾਡ ਦੀ ਗੱਲ ਹੁੰਦੀ, ਮੈਂ ਇਹਨਾਂ ਨੂੰ ਪੱਚੀ ਲੱਖ ਰੁਪਏ ਕਿਉਂ ਵਾਪਸ ਕਰਦਾ ਜੀ?
ਹੂੰ
ਜਦੋਂ ਮੈਂ ਪੱਚੀ ਲੱਖ ਵਾਪਸ ਕਰਦਾ, ਦੂਸਰਾ ਵੀ ਪੱਚੀ ਲੱਖ ਰੁਪਏ ਵਾਪਸ ਕਰ ਸਕਦਾ ਸੀ ਜੀ।
ਹੂੰ
ਪਰ ਕਿਉਂਕਿ ਮੈਂ ਇਹਨਾਂ ਨੂੰ ਇਹ ਆਖਿਆ ਸੀ ਖਰਚਾ ਹੋ ਗਿਆ, ਤੁਹਾਨੂੰ ਮੈਨੂੰ ਟਾਈਮ ਦਿਓ, ਮੇਰੇ ਪੈਸੇ ਅੱਗੇ ਲੱਗ ਚੁੱਕੇ ਹੋ, ਵਾਪਸ ਨਹੀਂ ਹੋਣੇ, ਪਰ ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਕਰਕੇ ਦੇਊਂਗਾ, ਤੇ ਦੇ ਵੀ ਰਿਹਾ ਸੀ।
ਉਹ ਕਹਿੰਦੇ ਹਰ ਵਾਰ ਉਹ ਕਹਿੰਦੇ ਹਰ ਵਾਰ ਟਾਈਮ ਲੈਂਦੇ ਨੇ। ਪਹਿਲਾਂ ਇਦਾਂ ਹੀ ਪਹਿਲਾਂ ਪੰਚਾਇਤੀ ਤੌਰ ਤੇ ਟਾਈਮ ਲੈਂਦੇ ਰਹੇ, ਬਾਅਦ ਚ ਖੋਸਾ ਜੀ ਕੋਲ ਜਾ ਕੇ ਟਾਈਮ ਲੈ ਲਿਆ, ਉਸ ਤੋਂ ਬਾਅਦ ਫਿਰ ਖਨੌਰੀ ਗਏ ਚਲੇ।
ਇਹ ਜਿਹੜੀ ਖੋਸਾ ਸਾਹਿਬ ਦੀ ਗੱਲ ਹੈ ਜੀ, ਸੁਣੋ, ਇਹ ਇਹਨਾਂ ਨੇ ਮੈਨੂੰ ਰਾਤ ਨੂੰ ਪਟਿਆਲੇ ਤੋਂ ਬੁਲਾਇਆ, ਸਾਡੇ ਡੈਥ ਹੋ ਗਈ ਸੀ ਉੱਥੇ, ਕਹਿੰਦੇ ਅਸੀਂ ਧਰਨਾ ਲਾਉਣ ਲੱਗੇ ਹਾਂ, ਜਾਂ ਤਾਂ ਆ।
ਹੂੰ
ਮੈਂ ਉੱਥੋਂ ਵਾਪਸ ਆ ਕੇ ਰਾਤ ਨੂੰ ਅੱਠ ਵਜੇ ਅੱਠ ਵਜੇ ਮਲੋਟ ਮੰਡੀ ਦੇ ਵਿੱਚ ਇਹ ਸਾਰੇ ਬੈਠੇ ਸੀ, ਇਹਨਾਂ ਨੇ ਮੇਰਾ ਕੋਈ ਪੱਖ ਨਹੀਂ ਸੁਣਿਆ ਜੀ।
ਹੂੰ ਹੂੰ
ਮੈਨੂੰ ਕਹਿੰਦੇ ਆਓ ਸਾਈਨ ਕਰੋ ਇੱਥੇ, ਇੰਨੇ ਇੰਨੇ ਦੇਣੇ ਆ, ਨਹੀਂ ਅਸੀਂ ਧਰਨਾ, ਕਿਉਂਕਿ ਮੈਂ ਡਿਪਰੈਸ਼ਨ 'ਚ ਸੀ, ਇਕੱਲਾ ਧਰਨੇ ਤੋਂ ਡਰਦਾ ਸੀਗਾ ਜੀ।
ਹੂੰ
ਖਨੌਰੀ ਗਿਆ, ਖਨੌਰੀ ਵੀ ਪੰਜਾਹ ਬੰਦੇ ਇੱਥੇ ਟਰੈਕਟਰ ਟਰਾਲੀ ਤੇ ਬੈਠੇ ਸੀ ਵੀ ਜੇ ਖੋਸਾ ਸਾਹਿਬ ਨਾਲੇ ਨਹੀਂ ਅੱਜ ਲਿਖਤ ਪੜਤ ਕਰਕੇ ਆਉਂਦਾ ਤੇ ਆਪਾਂ ਧਰਨਾ ਲਾ ਦੇਣਾ। ਇਸੇ ਡਰ ਦੇ ਵਿੱਚ ਮੈਂ ਸਰ ਇਹ ਸਾਰਾ ਕੁਝ ਕੀਤਾ ਸੀ।
ਹੂੰ
ਤੇ ਇਹਨਾਂ ਤੋਂ ਮੈਂ ਟਾਈਮ ਮੰਗਿਆ ਸੀ, ਖੋਸਾ ਸਾਹਿਬ ਤੋਂ ਵੀ ਟਾਈਮ ਮੰਗਿਆ ਸੀ, ਇਹਨਾਂ ਤੋਂ ਟਾਈਮ ਮੰਗਿਆ ਸੀ। ਮੈਂ ਕਿਹਾ ਘੱਟ ਤੋਂ ਘੱਟ ਮੈਨੂੰ ਜੇ ਤੁਹਾਡੇ ਪੈਸੇ ਇਹ ਤੁਹਾਡੇ ਤੇ ਇਹਨੂੰ ਜ਼ਿਆਦਾ ਖਰਚਾ ਹੋ ਚੁੱਕਿਆ, ਵਾਪਸ ਕਰਨ ਵਾਸਤੇ ਮੈਨੂੰ ਚਾਰ ਤੋਂ ਪੰਜ ਮਹੀਨਿਆਂ ਦਾ ਸਮਾਂ ਦਿਓ, ਵੀ ਤੁਸੀਂ ਧਰਨਾ ਨਾ ਲਾਓ, ਮੇਰੇ ਇੰਸਟੀਚਿਊਟ ਦਾ ਮੇਰਾ ਨਾਂ ਬਦਨਾਮ ਹੋ ਜਾਊਗਾ।
ਹੂੰ
ਕਿਉਂਕਿ ਇਹ ਜਿਹੜਾ ਧੰਦਾ ਹੈ ਯਾਨੀ ਇਹ ਇੰਸਟੀਚਿਊਟ ਦਾ ਕੰਮ ਹੈ, ਇਹ ਇੱਕ ਸੋਸ਼ਲ ਮੀਡੀਆ ਰਾਹੀਂ ਚੱਲਿਆ, ਇਹ ਹੁਣ ਮੇਰਾ ਪੰਜ ਛੇ ਸਾਲ ਪੰਜ ਛੇ ਮਹੀਨੇ ਸਹੀ ਨਹੀਂ ਹੋਊਗਾ ਕੰਮ, ਕਿਉਂਕਿ ਮੇਰੇ ਕੋਈ ਵੀਜ਼ੇ ਵਾਲਾ ਨਹੀਂ ਆਊਗਾ, ਬੱਚੇ ਹਟ ਰਹੇ ਆ ਮੇਰੇ ਕੋਲੇ।
ਹੂੰ
ਮੇਰੇ ਕੋਲੇ ਪੰਤਾਲੀ ਬੱਚੇ ਸੀ, ਅੱਜ ਵੀਹ ਬੱਚੇ ਰਹਿ ਗਏ ਜੀ।
ਹੂੰ
ਬੱਚੇ ਹਟਾ ਲਏ ਸਾਰੇ ਮਾਂ ਪਿਓ ਨੇ ਵੀ ਬੰਦਾ ਫਰੋਡੀ ਹੈ।
ਹੂੰ
ਹਾਲਾਂਕਿ ਮੈਂ ਕੋਈ ਫਰਾਡ ਨਹੀਂ ਕੀਤਾ, ਜੇ ਫਰਾਡ ਕੀਤਾ ਹੁੰਦਾ ਤਾਂ ਮੈਂ ਪੱਚੀ ਲੱਖ ਦਾ ਫਰਾਡ ਕਰਕੇ ਥੋੜ੍ਹਾ ਭੱਜਦਾ ਜੀ, ਮੈਂ ਕੋਈ ਚਾਲੀ ਪੰਜਾਹ ਕਰੋੜ ਦਾ ਠੱਗੀ ਮਾਰ ਕੇ ਭੱਜਦਾ, ਫਿਰ ਬੰਦ ਕਰਕੇ ਜਾਂਦਾ। ਅੱਜ ਮੈਂ ਤੁਹਾਡੇ ਕੋਲੇ ਬੈਠਾ, ਅੱਜ ਵੀ ਇੰਸਟੀਚਿਊਟ ਦੇ ਵਿੱਚ ਬੈਠਾ।
ਹੂੰ
ਜੇ ਮੈਂ ਫਰੋਡੀ ਹਾਂ, ਮੇਰੇ ਤੇ ਪਰਚਾ ਕਟਾਉਣ ਜੀ, ਜੇ ਮੈਂ ਚਾਰ ਸੌ ਵੀਹ ਕੀਤੀ ਹੈ, ਮੇਰੇ ਤੇ ਪਰਚਾ ਕਟਾਉਣ।
ਉਹ ਕਹਿੰਦੇ ਕਿ ਪ੍ਰਸ਼ਾਸਨ ਕੋਲ ਜਾਂਦੇ ਪਰ ਪ੍ਰਸ਼ਾਸਨ ਸੁਣਦਾ ਹੀ ਇਹਨਾਂ ਦੀ ਹੈ।
ਕਿਉਂ ਜੀ? ਪ੍ਰਸ਼ਾਸਨ ਕਿਉਂ ਇਹਨਾਂ ਦੀ ਸੁਣਦਾ?
ਹੂੰ
ਪ੍ਰਸ਼ਾਸਨ ਸਹੀ ਸੁਣਦਾ ਹੈ, ਪ੍ਰਸ਼ਾਸਨ ਸੁਣੂ, ਅਦਾਲਤ ਅਦਾਲਤ 'ਚ ਜਾਓ ਜੀ। ਇੱਕ ਜਥੇਬੰਦੀ ਥਰੂ ਪੈਸਾ ਲੈਣਾ ਇਹ ਤਾਂ ਕੋਈ ਚੰਗੀ ਗੱਲ ਨਹੀਂ ਨਾ ਜੀ। ਅਸੀਂ ਧਰਨਾ ਲਾ ਦਿਆਂਗੇ, ਅਸੀਂ ਇੱਕ ਨਾਂ ਖਰਾਬ ਹੋਣ ਦੇ ਡਰ ਤੋਂ ਹੀ ਮੈਂ ਦੋ ਵਾਰ ਲਿਖਤ ਕਰ ਚੁੱਕਿਆ ਜੀ ਇਹਨਾਂ ਨਾਲ ਵੀ ਧਰਨਾ ਲਾਉਣ ਲੱਗੇ, ਪਰ ਜਿਹੜੀ ਚੀਜ਼ ਤੋਂ ਡਰ ਸੀ ਉਹ ਫਿਰ ਵੀ ਹੋ ਗਈ ਜੀ ਮੇਰੇ ਨਾਲ।
ਹੂੰ
ਤਾਂ
ਹੂੰ
ਮੈਂ ਇਹੀ ਬਾਈ ਚੈਨਲ ਦੇ ਥਰੂ ਪ੍ਰਸ਼ਾਸਨ ਨੂੰ, ਮਾਨ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ, ਜੇਕਰ ਜਥੇਬੰਦੀਆਂ ਤੁਹਾਡੇ ਤੋਂ ਵੱਡੀਆਂ
ਹੂੰ
ਫਿਰ ਅਸੀਂ ਪ੍ਰਸ਼ਾਸਨ ਕੋਲੇ ਨਹੀਂ ਜਾਂਦੇ ਜੀ, ਅਸੀਂ ਅਦਾਲਤਾਂ 'ਚ ਨਹੀਂ ਜਾਂਦੇ, ਅਸੀਂ ਜਥੇਬੰਦੀਆਂ ਕੋਲੇ ਜਾ ਵੜਿਆ ਕਰਾਂਗੇ ਫੈਸਲਾ ਕਰਾਉਣ ਜੀ। ਤੁਸੀਂ ਕਿਉਂ ਨਹੀਂ ਦਖਲਅੰਦਾਜ਼ੀ ਕਰਕੇ ਰੋਕ ਰਹੇ ਜੀ? ਕਿਉਂ ਨਹੀਂ ਸਹੀ ਕੰਮ ਦਾ ਪੱਖ ਸੁਣ ਰਹੇ?
ਪਰ ਮਾਨ ਸਾਹਿਬ ਦਾ ਤਾਂ ਪਿਛਲੇ ਦਿਨੀ ਬਿਆਨ ਆਇਆ ਸੀ ਕਿ ਠੱਗੀਆਂ ਮਾਰਨ ਵਾਲਿਆਂ ਨਾਲ ਅਸੀਂ ਦੇਖਾਂਗੇ, ਨਿਬੜਿਆ ਜਾਊਗਾ ਜਲਦੀ।
ਤੇ ਫਿਰ ਪ੍ਰਸ਼ਾਸਨ ਗੱਲ ਕਰੇ ਜੀ, ਜੇ ਮੈਂ ਕਸੂਰ ਹੈ ਮੇਰੇ ਤੇ ਪਰਚਾ ਕੱਟਣ ਜੀ।
ਜੇਕਰ ਮੇਰੇ 'ਚ ਕਸੂਰ ਹੈ ਤਾਂ ਮੈਂ ਕਾਰਵਾਈ ਕਰੇ ਪ੍ਰਸ਼ਾਸਨ ਮੇਰੇ ਤੇ ਜੀ। ਇਹਨਾਂ ਨੇ ਅੱਜ ਤੱਕ ਦਰਖਾਸਤ ਨਹੀਂ ਦਿੱਤੀ ਜੀ ਜਾ ਕੇ ਥਾਣੇ ਮੇਰੇ ਵਿਰੁੱਧ।
ਹੂੰ ਹੂੰ
ਇਹਨਾਂ ਨੂੰ ਦਸ ਵਾਰ ਪ੍ਰਸ਼ਾਸਨ ਨੇ ਕਿਹਾ ਵੀ ਜੇ ਕਸੂਰ ਹੈ ਤੁਸੀਂ ਦਰਖਾਸਤ ਦਿਓ, ਇਹਨੂੰ ਅਸੀਂ ਅੰਦਰ ਕਰੀਏ ਚੱਕ ਕੇ।
ਹੂੰ
ਪਰ ਇਹ ਵਾਰ-ਵਾਰ ਜਵਾਬ ਦੇ ਰਹੇ ਆ, ਕਹਿੰਦੇ ਅਸੀਂ ਨਹੀਂ ਕਟਾਉਣਾ ਪਰਚਾ, ਦਰਖਾਸਤ ਨਹੀਂ ਦੇਣੀ। ਕੀ ਗੱਲ ਜੀ, ਮੇਰੇ ਵਾਸਤੇ ਪ੍ਰਸ਼ਾਸਨ ਹੋਰ ਹੈ, ਇਹਨਾਂ ਵਾਸਤੇ ਹੋਰ ਹੈ?
ਹੂੰ
ਕਿਉਂ ਮਦਦ ਕਰੂਗਾ ਇੱਕ ਝੂਠੇ ਬੰਦੇ ਦੀ ਜਿਹੜੇ ਬੰਦੇ ਨੇ ਠੱਗੀ ਮਾਰੀ ਹੈ, ਚਾਰ ਸੌ ਵੀਹ ਕੀਤੀ ਹੈ, ਪ੍ਰਸ਼ਾਸਨ ਮਦਦ ਕਿਉਂ ਕਰੂਗਾ?
ਉਹ ਕਹਿੰਦੇ ਕਿ ਉਲਟਾ ਸਾਨੂੰ ਦਬਾਇਆ ਜਾ ਰਿਹਾ, ਪਰ ਸਾਨੂੰ ਵਾਰ-ਵਾਰ ਫੋਨ ਆ ਰਿਹਾ, ਸ਼ਾਇਦ ਦੋਦੇ ਕੌਣੀ ਵਾਲੇ ਉਧਰਲੇ ਪਾਸੇ ਜਾਂ ਇੱਥੇ ਵੀ ਤੁਸੀਂ ਕੋਈ ਇਹਨਾਂ ਦੇ ਦਰਖਾਸਤ ਦਿੱਤੀ ਹੋਵੇ ਕਿਸੇ ਮਸਲੇ ਨੂੰ।
ਦਰਖਾਸਤ ਸਰ ਦਿੱਤੀਆਂ ਜੀ, ਦਰਖਾਸਤ ਦਿੱਤੀਆਂ, ਮੇਰੇ ਘਰੇ ਗਏ ਸੀਗੇ ਜੀ
ਹੂੰ ਹੂੰ
ਭਗਵੰਤ ਸਿੰਘ ਮਿੱਡਾ
ਹੂੰ
ਤੇ ਬਲਵਿੰਦਰ ਸਿੰਘ ਤੇ ਗੁਰਮੀਤ ਸਿੰਘ, ਘਰੇ ਜਾ ਕੇ ਮੇਰੇ ਘਰੇ ਜਾ ਕੇ ਬੋਲ ਕੇ ਆਏ ਮੇਰੇ ਘਰ ਵਾਲੀ ਨਾਲ। ਠੀਕ ਹੈ ਜੀ, ਮੈਂ ਦਿੱਤੀਆਂ। ਮੈਂ ਡਰਦਾ ਸੀ ਵੀ ਮੈਂ ਇਕੱਲਾ ਆਉਣਾ ਚਾਹੁੰਦਾ, ਮੈਨੂੰ ਜਾਨ ਤੋਂ ਖਤਰਾ ਹੈ, ਮੇਰੇ ਇੰਸਟੀਚਿਊਟ ਦਾ ਨਾਮ ਬਦਨਾਮ ਕਰਨਾ ਚਾਹੁੰਦੇ ਆ, ਮੇਰੀ ਇਹਨਾਂ ਤੋਂ ਹਿਫਾਜ਼ਤ ਕੀਤੀ ਜਾਵੇ।
ਹੂੰ
ਪ੍ਰਸ਼ਾਸਨ ਨੇ ਤਾਂ ਅੱਜ ਤੱਕ ਮੇਰੀ ਨਹੀਂ ਸੁਣੀ ਜੀ।
ਹੂੰ
ਥਾਣਾ ਸਿਟੀ ਮੈਂ ਦਿੱਤੀ ਹੈ ਜੀ, ਡੀਸੀ ਆਫਿਸ ਮੈਂ ਦਿੱਤੀ ਹੈ ਜੀ, ਐਸਐਸਪੀ ਆਫਿਸ ਮੈਂ ਦਿੱਤੀ ਹੈ ਜੀ।
ਹੂੰ
ਪ੍ਰਸ਼ਾਸਨ ਕਿਉਂ ਨਹੀਂ ਸੁਣਦਾ ਜੀ ਮੇਰੀ? ਮੈਂ ਤਾਂ ਆਪ ਦੇ ਕੇ ਆਇਆ ਦਰਖਾਸਤਾਂ, ਮੈਂ ਤਾਂ ਇਹਨਾਂ ਤੇ ਦੇ ਕੇ ਆਇਆ ਦਰਖਾਸਤਾਂ ਜੀ, ਇਹ ਮੇਰੇ ਤੇ ਦੇਣ ਜੀ। ਜੇ ਮੇਰੀ ਗਲਤੀ ਹੈ ਤਾਂ ਮੈਂ ਤਾਂ ਕਹਿਣਾ ਵੀ ਮੈਂ ਤਾਂ
ਨਵਦੀਪ ਜੀ, ਜੇ ਇੰਨਾ ਹੀ ਡਰ ਹੈ ਆਪਾਂ ਨੂੰ ਵੀ ਕੁਝ ਨੁਕਸਾਨ ਨਾ ਹੋ ਜਾਏ, ਆਪਾਂ ਨਿਬੇੜ ਕਿਉਂ ਨਹੀਂ ਲੈਂਦੇ ਇਸ ਮਸਲੇ ਨੂੰ, ਆਪਾਂ ਵਧਾ ਕਿਉਂ ਰਹੇ ਹਾਂ? ਸਾਡੇ ਵਰਗਿਆਂ ਨੂੰ ਕਿਉਂ ਲੋੜ ਪੈ ਰਹੀ ਹੈ ਤੁਹਾਡੇ ਕੋਲ ਆਉਣ ਦੀ?
ਮੈਂ ਇਹਨਾਂ ਨਾਲ ਨਿਬੜਨ ਨੂੰ ਤਿਆਰ ਹਾਂ ਜੀ, ਕਿਉਂਕਿ ਜਿੰਨੇ ਪੈਸੇ ਇਹ ਅਠਤਾਲੀ ਲੱਖ ਰੁਪਈਆ ਇਹਨਾਂ ਤੋਂ ਲਿਆ ਜੀ, ਚੌਵੀ ਲੱਖ ਰੁਪਈਆ ਇਹਨਾਂ ਨੂੰ ਵਾਪਸ ਕਰਤਾ ਜੀ।
ਹੂੰ ਹੂੰ
ਜਿਹੜੀ ਦੂਰੀ ਵਾਰ ਇਹਨਾਂ ਨੇ ਆਸਟ੍ਰੇਲੀਆ ਦਾ ਮੈਂ ਵੀਜ਼ਾ ਦਿੱਤਾ ਜੀ ਇਹਨਾਂ ਨੂੰ, ਉਹ ਤੇ ਵੀ ਮੇਰਾ ਖਰਚਾ ਆ ਗਿਆ ਜੀ।
ਹੂੰ
ਮੈਂ ਇਹਨਾਂ ਨਾਲ ਤਿੰਨਾਂ ਸ਼ਰਤਾਂ ਤੇ ਨਿਬੜਨ ਨੂੰ ਤਿਆਰ ਸੀ। ਮੈਂ ਕਿਹਾ ਜਾਂ ਤਾਂ ਮੇਰਾ ਖਰਚਾ ਘਟਾ ਦਿਓ ਤੇ ਤੁਸੀਂ ਬਾਕੀ ਪੈਸੇ ਵਾਪਸ ਲੈ ਲਓ।
ਹੂੰ
ਇਹ ਕਹਿੰਦੇ ਨਹੀਂ ਜੀ, ਐਂ ਨਹੀਂ ਸਾਨੂੰ ਲੋਟ ਆਉਣਾ। ਫਿਰ ਮੈਂ ਆਖਿਆ ਯਾਰ ਮੈਨੂੰ ਥੋੜੇ ਘਟਾ ਦਿਓ, ਵੀ ਤੀਜਾ ਹਿੱਸਾ ਕਟਾ ਦਿਓ, ਦੂਜੇ ਪੈਸੇ ਮੈਥੋਂ ਕਿਸ਼ਤ ਨਾਲ ਵਾਪਸ ਲੈ ਲਓ। ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਾਰੇ ਪੈਸੇ ਵਾਪਸ ਲੈ ਲਓ ਯਾਰ, ਕੁਛ ਵੀ ਨਾ ਕਟਾਓ, ਪਰ ਮੈਨੂੰ ਚਾਰ ਪੰਜ ਮਹੀਨਿਆਂ ਦਾ ਸਮਾਂ ਦਿਓ, ਕਿਉਂਕਿ ਮੈਂ ਪੰਜਾਹ ਲੱਖ ਰੁਪਇਆ ਤੁਹਾਡੇ ਤੇ ਇਨਵੈਸਟ ਕਰ ਚੁੱਕਿਆ। ਕਿਉਂਕਿ ਜੇ ਤੀਹ ਲੱਖ ਰੁਪਇਆ ਦਾ ਲੱਗ ਗਿਆ, ਤੀਹ ਲੱਖ ਰੁਪਇਆ ਮੈਂ ਤੁਹਾਨੂੰ ਮੋੜਨਾ ਹੈ।
ਹੂੰ
ਮੈਥੋਂ ਤਾਂ ਅੱਗੇ ਪੈਸਾ ਗਿਆ ਹੋਇਆ ਜੀ, ਬਾਈ ਅਕਾਊਂਟ ਮੈਂ ਅੱਗੇ ਸਾਰਾ ਪੈਸਾ ਟ੍ਰਾਂਸਫਰ ਕੀਤਾ ਜੀ, ਮੈਥੋਂ ਤਾਂ ਪੈਸਾ ਚਲਾ ਗਿਆ, ਪਰ ਮੈਥੋਂ ਤੁਸੀਂ ਮੰਗ ਰਹੇ ਹੋ ਉਹ ਮੇਰਾ ਵਾਪਸ ਨਹੀਂ ਹੋਣਾ, ਕਿਉਂਕਿ ਅਗਲੇ ਨੇ ਵੀਜ਼ੇ ਦਿੱਤੇ, ਉਹਨਾਂ ਨੇ ਨਹੀਂ ਲੈਣਾਗਾ।
ਹੂੰ ਹੂੰ
ਤੇ ਮੈਨੂੰ ਸਮਾਂ ਦਿਓ ਵੀ ਮੈਨੂੰ ਚਾਰ ਪੰਜ ਮਹੀਨੇ ਸਮਾਂ ਦਿਓ, ਮੈਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦਿੰਦਾ। ਉਸ ਗੱਲ ਤੇ ਨਹੀਂ ਆ ਰਹੇ ਜੀ।
ਇੱਕ ਜਿਹੜੀ ਤੁਸੀਂ ਵੀਜ਼ੇ ਦੀ ਗੱਲ ਕਰ ਰਹੇ ਹੋ, ਉਹ ਕਹਿੰਦੇ ਕਿ ਯੂਰਪ ਕੰਟਰੀਆਂ ਲਈ ਵੀਜ਼ਾ ਹੁੰਦਾ, ਜਿਹੜੀ ਤੁਸੀਂ ਵੀਜ਼ੇ ਦੀ ਗੱਲ ਕਰ ਰਹੇ ਹੋ, ਉਹ ਕਹਿੰਦੇ ਕਿ ਇਹ ਸਿਰਫ ਉਹ ਹੀ ਚੜ੍ਹ ਸਕਦੇ ਆ, ਆਪਣੇ ਇੰਡੀਆ ਲਈ ਨਹੀਂ ਚੜ੍ਹ ਸਕਦੇ।
ਸਰ ਮੈਂ ਇਹ ਇੱਕ ਬੰਦੇ ਨੂੰ ਭੇਜ ਦੇਣ, ਮੈਂ ਇਹਨਾਂ ਨੂੰ ਆਸਟ੍ਰੇਲੀਆ ਭੇਜਦਾ ਜੀ, ਮੈਂ ਅੱਜ ਵੀ ਭੇਜਦਾ।
ਉਹ ਕਹਿੰਦੇ ਜੇ ਉੱਥੇ ਜਾ ਕੇ ਫੜੇ ਗਏ ਫਿਰ ਕਿਹਦੀ ਮਾਂ ਨੂੰ ਮਾਸੀ ਆਖਾਂਗੇ, ਬਾਅਦ ਦੇ ਵਿੱਚ ਕਿਹਨੂੰ ਆਖਾਂਗੇ ਵੀ ਸਾਡਾ ਮੁੰਡਾ ਉਧਰਲੇ ਪਾਸੇ ਜੇਲ੍ਹ ਕੱਟ ਰਿਹਾ।
ਮੈਂ ਬਿਲਕੁਲ ਗਲਤ ਹੈ ਜੀ ਇੱਥੇ,
ਹੂੰ ਕਿਉਂਕਿ ਮੁਕਤਸਰ ਦੇ ਸ਼ਾਇਦ ਮੱਲਣ ਪਿੰਡ ਵਾਲਾ ਇੱਕ ਮਾਮਲਾ ਅੱਗੇ ਹੋਇਆ ਹੀ ਹੈ ਇਦਾਂ ਦਾ ਕੁਝ।
ਨਹੀਂ ਜੀ, ਬਿਲਕੁਲ ਗਲਤ ਹੈ ਜੀ।
ਹੂੰ
ਮੁੰਡਾ ਇਹਦੇ ਨਾਲ ਇਹ ਗੱਲ ਸੀ, ਲਿਖਤ ਪੜਤ ਕਰੋ, ਮੁੰਡਾ ਜਾਊਗਾ ਉੱਥੇ ਜਾ ਵੜਿਆ, ਜਦੋਂ ਫੋਨ ਕਰਤਾ ਗੱਲਬਾਤ ਹੋ ਗਈ, ਓਕੇ ਤੁਹਾਡੇ ਮੁੰਡੇ ਦਾ ਗਾਂਹ।
ਹੂੰ ਹੂੰ
ਮੈਂ ਤਾਂ ਇਹਨਾਂ ਨੂੰ ਇਹ ਵੀ ਆਖਿਆ ਸਰ ਵੀ ਉੱਥੇ ਇਹਨੂੰ ਹੋਰ ਵਧਵਾਉਣ ਦੀ ਤੇ ਪੀਆਰ ਦੀ ਮਦਦ ਕਰਾਂਗੇ ਬੱਚੇ ਦੀ ਜੀ, ਪਰ ਉਹ ਗੱਲ ਤੇ ਨਹੀਂ ਆ ਰਹੀ ਜੀ ਅੱਜ ਵੀ।
ਹੂੰ ਹੂੰ ਉਹ ਕਹਿੰਦੇ ਕਿ ਇਹਨਾਂ ਦਾ ਆਪਦਾ ਮੁੰਡਾ ਵੈਲ ਸੈਟਲਡ ਆਸਟ੍ਰੇਲੀਆ ਦੇ ਵਿੱਚ, ਪਰ ਅਸੀਂ ਰੁੱਲ ਰਹੇ ਹਾਂ ਧਰਨਿਆਂ ਲਈ।
ਸਰ ਉਹ ਸਟੱਡੀ ਬੇਸ ਤੇ ਗਿਆ ਜੀ, ਕੀ ਵੈਲ ਸੈਟਲਡ ਹੈ ਜੀ, ਉਹਨੂੰ ਇੱਕ ਸਾਲ ਹੋਇਆ ਗਿਆ ਇਹਨੂੰ ਜੀ।
ਹੂੰ
ਸਟੱਡੀ ਬੇਸ ਤੇ ਗਿਆ ਹੋਇਆ ਬੱਚਾ ਜੀ।
ਹੂੰ।
ਕਿਉਂਕਿ ਇਹ ਧਰਨੇ ਤੇ ਮੈਂ ਕਦੋਂ ਕਿਹਾ ਸੀ ਬਾਈ ਧਰਨਾ ਲਾਓ? ਮੈਂ ਤਾਂ ਕਹਿੰਦਾ ਵੀ ਮੇਰੇ ਨਾਲ ਬੈਠੋ ਯਾਰ, ਗੱਲਬਾਤ ਕਰੋ। ਅੱਜ
ਪਹਿਲਾਂ ਪਹਿਲਾਂ ਤੁਹਾਡਾ ਕੋਈ ਇਦਾਂ ਦਾ ਮਸਲਾ ਹੋਇਆ ਪਹਿਲਾਂ ਕਿਸੇ ਨੂੰ ਪੈਸੇ ਮੋੜੇ? ਹੁਣ ਦੋ ਬੰਦਿਆਂ ਦੇ ਨਾਮ ਲੈ ਰਹੇ ਸੀ ਉਹ, ਸ਼ਾਇਦ ਦੋ ਬੰਦਿਆਂ ਦੇ ਨਾਮ ਲਏ ਆ, ਹੁਣ ਮੈਨੂੰ ਯਾਦ ਨਹੀਂ ਪ੍ਰੋਪਰ, ਮੈਂ ਤੁਹਾਨੂੰ ਕਲੀਅਰ ਕਰਕੇ ਦੱਸ ਵੀ ਸਕਦਾ।
ਨਹੀਂ ਨਹੀਂ ਜੀ, ਪਹਿਲਾਂ ਇੱਕ ਬੰਦੇ ਦਾ ਮਸਲਾ ਹੋਇਆ ਸੀ ਜੀ।
ਹੂੰ।
ਉਹਨਾਂ ਨੇ ਮੇਰੇ ਤੇ, ਹਰਮੀਤ ਸਿੰਘ ਬੁੱਟਰ ਸੀ ਜੀ, ਹਰਮੀਤ ਸਿੰਘ ਬੁੱਟਰ, ਉਹਨਾਂ ਨੇ ਉਹ ਆਪਦੀ ਗਲਤੀ ਨਾਲ ਏਅਰਪੋਰਟ ਦੇ ਵਿੱਚੋਂ ਬਾਈ ਜੀ ਬਾਹਰ ਆਇਆ।
ਸ਼ਾਇਦ। ਹੂੰ। ਹਾਂ, ਦਿੱਲੀ ਤੋਂ ਮੁੜ ਕੇ ਆਇਆ।
ਹਾਂ, ਏਅਰਪੋਰਟ ਚੋਂ ਬਾਹਰ ਆਇਆ, ਏਅਰਪੋਰਟ ਦਿੱਲੀ ਤੋਂ ਬਾਹਰ ਕੱਢਿਆ ਗਿਆ ਆ।
ਹਾਂ, ਉਹ ਕਹਿੰਦੇ ਜਾਲੀ ਵੀਜ਼ਾ ਸੀ ਤਾਂ ਵਾਪਸ ਆਇਆ।
ਸਰ, ਕੋਈ ਬੰਦਾ ਏਅਰਪੋਰਟ ਦੇ ਵਿੱਚ ਜਾਲੀ ਵੀਜ਼ਾ ਲੈ ਕੇ ਵੜ ਜੇ, ਉਹਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਹੂੰ।
ਹਾਲਾਂਕਿ ਉੱਥੋਂ ਦੀ ਟੀਮ ਏਜੰਟ ਨੂੰ ਚੱਕ ਕੇ ਦਿੱਲੀ ਲੈ ਜਾਂਦੀ ਹੈ।
ਹੂੰ।
ਇਹ ਤਾਂ ਤੁਹਾਨੂੰ ਵੀ ਪਤਾ ਹੋਊ, ਧਿਆਨ ਚ ਹੋਊਗਾ ਕਿ ਜਾਲੀ ਵੀਜ਼ਾ ਤੁਸੀਂ ਐਂਟਰ ਕਰ ਗਏ, ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਗੇ।
ਹੂੰ।
ਮੈਂ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਤੁਸੀਂ ਕਿਵੇਂ ਬਾਹਰ ਆ ਗਏ, ਜੇ ਵੀਜ਼ਾ ਜਾਲੀ ਸੀ ਤਾਂ ਕਿਵੇਂ ਬਾਹਰ ਆ ਗਏ?
ਹੂੰ।
ਕਹਿੰਦੇ ਜੀ ਉਹ ਮੈਨੂੰ ਉੱਥੇ ਅੰਮ੍ਰਿਤਸਰ ਦਾ ਇੱਕ ਗੁਰਸਿੱਖ ਬੰਦਾ ਮਿਲ ਗਿਆ, ਉਹ ਕਹਿੰਦੇ ਵੀ ਤੂੰ ਵੀ ਗੁਰਸਿੱਖ ਬੰਦਾ ਤੇ ਮੈਂ ਵੀ ਗੁਰਸਿੱਖ ਬੰਦਾ, ਵੀ ਇਹ ਵੀਜ਼ਾ ਜਾਲੀ ਹੈ, ਤੂੰ ਜਾਂਦਾ ਰਹਿ। ਮੈਂ ਕਿਹਾ ਫਿਰ ਜੇ ਪੰਡਤ ਨੂੰ ਪੰਡਤ ਵੀ ਕੱਢ ਦੇਣਗੇ, ਜੇ ਕੋਈ ਹੋਰ ਬਰਾਦਰੀ ਦਾ ਹੋਇਆ ਉਹਨੂੰ ਉਹ ਕੱਢ ਦੇਣਗੇ। ਮੈਂ ਕਿਹਾ ਗਲਤ ਹੈ ਬੁੱਟਰ ਸਾਹਿਬ। ਉਹਨਾਂ ਨੇ ਅੱਜ ਤੀਕ ਬਾਈ ਜੀ ਇਹ ਨਹੀਂ ਪ੍ਰੂਫ ਕਰਾ ਸਕੇ ਵੀਜ਼ਾ ਜਾਲੀ ਹੈ, ਕਿਉਂਕਿ ਵੀਜ਼ਾ ਫਰੀਜ਼ ਹੋਇਆ ਵਿਆ, ਵੀਜ਼ਾ ਫਰੀਜ਼ ਹੋਇਆ ਵਿਆ। ਉਹਨਾਂ ਨੇ ਮੇਰੇ ਤੇ ਦਸ ਦਰਖਾਸਤਾਂ ਦਿੱਤੀਆਂ ਸੀਗੀਆਂ ਜੀ।
ਹੂੰ।
ਥਾਣਾ ਸਿਟੀ ਮੁਕਤਸਰ ਰਿਪੋਰਟ ਦਾਖਲ ਦਫ਼ਤਰ, ਐਸਐਸਪੀ ਦਫ਼ਤਰ ਰਿਪੋਰਟ ਦਾਖਲ ਦਫ਼ਤਰ, ਡੀਸੀ ਦਫ਼ਤਰ ਰਿਪੋਰਟ ਦਾਖਲ ਦਫ਼ਤਰ, ਐਨਆਰਆਈ ਵਿੰਗ ਬਠਿੰਡਾ ਰਿਪੋਰਟ ਦਾਖਲ ਦਫ਼ਤਰ, ਡੀਐਸਪੀ ਸਬ ਡਿਵੀਜ਼ਨ ਰਿਪੋਰਟ ਦਾਖਲ ਦਫ਼ਤਰ।
ਹੂੰ।
ਉਹ ਅੱਜ ਦੀ ਉਹ ਅੱਜ ਵੀ ਮੈਨੂੰ ਪਰੇਸ਼ਾਨ ਕਰੀ ਜਾਂਦੇ ਦਰਖਾਸਤਾਂ ਦੇ ਦੇ ਕੇ, ਕਿਉਂਕਿ ਹਾਈ ਕੋਰਟ ਦਾ ਆਰਡਰ ਹੈ, ਜੇ ਇੱਕ ਵਾਰੀ ਕਿਸੇ ਵੀ ਮੁਕੱਦਮੇ ਦੀ ਜਾਂ ਕਿਸੇ ਦੀ ਵੀ ਇਨਕੁਆਰੀ ਇੱਕ ਆਫੀਸਰ ਕਰ ਲੇ, ਦੂਸਰੀ ਵਾਰ ਉਹ ਆਫੀਸਰ ਨਹੀਂ ਕਰ ਸਕਦਾ। ਉਹ ਵੀ ਮੈਂ ਤੁਹਾਨੂੰ ਦੇ ਸਕਦਾ, ਪਰ ਮੈਨੂੰ ਇਹ ਅੱਜ ਵੀ ਪਰੇਸ਼ਾਨ ਕੀਤਾ ਜਾ ਰਿਹਾ। ਸੋਲਾਂ ਲੱਖ ਰੁਪਇਆ ਉਹਨਾਂ ਤੋਂ ਬਾਈ ਜੀ ਲਿਆ ਸੀ, ਬਾਈ ਅਕਾਊਂਟ ਲਿਆ ਸੀ, ਸੋਲਾਂ ਦਾ ਸੋਲਾਂ ਲੱਖ ਰੁਪਇਆ ਬਾਈ ਅਕਾਊਂਟ ਉਹਨਾਂ ਨੂੰ ਵਾਪਸ ਕੀਤਾ।
ਹੂੰ।
ਤੋਂ ਡੇਢ ਲੱਖ ਰੁਪਏ ਵੱਧ ਰੁਪਏ ਦੀ ਮੰਗ ਕਰਦੇ ਸੀ ਸਾਥੋਂ। ਡੇਢ ਲੱਖ ਰੁਪਇਆ ਲੈ ਕੇ ਬਾਈ ਜੀ ਅਸੀਂ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਉਹਨਾਂ ਦੇ ਘਰੇ ਬੈਠੇ ਰਹੇ। ਸਾਨੂੰ ਉਹ ਬੰਦਾ ਜਲੀਲ ਕਰੀ ਗਿਆ, ਕਹਿੰਦਾ ਤੁਸੀਂ ਜਾਣਦੇ ਹੀ ਨਹੀਂ ਰਜਿੰਦਰ ਸਿੰਘ ਬੁੱਟਰ ਬੰਦਾ ਕੌਣ ਹੈ।
ਹੂੰ। ਹੂੰ।
ਮੈਂ ਡਿਪਟੀ ਸ਼ਾਇਦ ਰੀਡਰ ਸੀ ਕੋਈ, ਮੈਨੂੰ ਪਤਾ ਨਹੀਂ ਜੀ, ਰੀਡਰ ਰਿਟਾਇਰ ਹੋਇਆ ਵੈਸੀ, ਮੈਂ ਉੱਥੇ ਲੱਗਿਆ ਮੈਂ ਮੈਂ ਤੁਹਾਨੂੰ ਪੁੱਠਾ ਟੰਗ ਦੂੰਗਾ।
ਹੂੰ।
ਦਸ ਬੰਦੇ ਸੀ ਜੀ, ਇੱਕ ਬੰਦਾ ਝੂਠ ਮਾਰ ਸਕਦਾ, ਦਸ ਬੰਦੇ ਅਸੀਂ ਉਹਨਾਂ ਦੇ ਘਰੇ ਬੈਠੇ ਰਹੇ, ਉਹ ਝੂਠ ਨਹੀਂ ਮਾਰਨਗੇ।
ਹੂੰ।
ਕਹਿੰਦੇ ਸੀ ਪੈਸੇ ਲੈਣੇ ਆ, ਮੈਂ ਉਹਨਾਂ ਨੂੰ ਆਖਿਆ ਸੀ ਆਫਿਸ 'ਚ ਬਹਿ ਕੇ ਲੈ ਲਓ, ਕਹਿੰਦੇ ਨਹੀਂ ਆਫਿਸ 'ਚ ਬਹਿ ਕੇ ਨਹੀਂ ਲੱਗੇ ਕਿਉਂਕਿ ਕੈਮਰੇ ਲੱਗੇ ਆ। ਮੈਂ ਬਾਈ ਸੋਲਾਂ ਲੱਖ ਤੋਂ ਬਾਅਦ ਪੰਜਾਹ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਵੀ ਕੀਤਾ ਸੀ, ਪਰ ਪੰਦਰਾਂ ਮਿੰਟਾਂ ਬਾਅਦ ਹੀ ਦੋਨੇ ਪਿਓ ਪੁੱਤ ਆ ਕੇ ਉਹ ਪੰਜਾਹ ਹਜ਼ਾਰ ਰੁਪਇਆ ਵਾਪਸ ਐਂਟਰੀ ਕਰ ਗਏ। ਕਹਿੰਦੇ ਕੈਸ਼ ਲਵਾਂਗੇ ਅਸੀਂ ਡੇਢ ਲੱਖ ਰੁਪਇਆ। ਡੇਢ ਲੱਖ ਰੁਪਇਆ ਪੰਜ ਵਜੇ ਸਾਡੇ ਦੋ ਟੀਚਰ ਘਰੇ ਫੜਾਉਣਗੇ। ਕਹਿੰਦੇ ਜੀ ਘਰੇ ਲਵਾਂਗੇ। ਮੈਂ ਘਰੇ ਨਹੀਂ, ਮੈਂ ਇਹਨਾਂ ਨੂੰ ਆਖਿਆ ਸੜਕ ਤੇ ਆ ਜਾਓ, ਉੱਥੇ ਉੱਥੇ ਬੁਲਟ ਮੋਟਰਸਾਈਕਲ ਦੀ ਏਜੰਸੀ ਹੈ ਜੀ, ਮੈਂ ਕਿਹਾ ਉੱਥੇ ਦੇ ਦਿਓ। ਉੱਥੇ ਨਹੀਂ ਗਏ ਕਿਉਂਕਿ ਕੈਮਰੇ ਲੱਗੇ ਹੈ। ਫਿਰ ਇੱਕ ਉੱਥੇ ਸੁਨਿਆਰੇ ਦੀ ਦੁਕਾਨ ਹੈ, ਮੈਂ ਕਿਹਾ ਉੱਥੇ ਲੈ ਲਓ, ਕਹਿੰਦੇ ਜੀ ਉੱਥੇ ਵੀ ਕੈਮਰੇ ਲੱਗੇ। ਸੜਕ 'ਤੇ ਗਿਣਨ ਲੱਗੇ, ਮੁੰਡਾ ਵੀਡੀ ਮੈਂ ਮੁੰਡਿਆਂ ਨਾਲ ਸੀਗਾ ਵੀ ਵੀ ਅਸੀਂ ਪੈਸੇ ਦੇ ਦਈਏ, ਬੰਦਾ ਮੰਨੇ ਨਾ ਵੀ ਦੇ ਕੇ ਆਏ ਆ, ਕਿਉਂ ਮੇਰੇ ਵੱਲੋਂ ਤਾਂ ਡੇਢ ਲੱਖ ਰੁਪਈਆ ਲੈ ਗਏ ਸੀ ਬਾਈ ਜੀ ਉਹ।
ਹੂੰ
ਮੈਂ ਇਹਨਾਂ ਨੂੰ ਆਖਣਾ ਹੀ ਲਿਆਓ ਡੇਢ ਲੱਖ, ਅਗਲੇ ਨੇ ਆਖਣਾ ਮੇਰੇ ਕੋਲ ਆਇਆ ਨਹੀਂ। ਉਹ ਫੋਟੋ ਖਿੱਚਣ ਲੱਗੇ, ਉੱਥੇ ਸਾਡਾ ਰੌਲਾ ਪੈ ਗਿਆ ਵੀ ਤੁਸੀਂ ਸਾਡੀ ਵੀਡੀਓ ਬਣਾਉਣੇ ਆ, ਤੁਸੀਂ ਸਾਨੂੰ ਕਮਲੇ ਸਮਝਦੇ ਹੋ। ਉਹ ਕਹਿਣ ਲੱਗ ਪਿਆ ਰਜਿੰਦਰ ਹਰਮੀਤ ਬੁੱਟਰ।
ਹੂੰ
ਤੇ ਸਾਨੂੰ ਦਸ ਪੰਜ ਘੰਟੇ ਬਾਈ ਜੀ ਆਪਦੇ ਘਰੇ ਬੈਠ ਕੇ ਨੇ ਬੰਦੇ ਨੇ ਜਲੀਲ ਕੀਤਾ, ਪੈਸੇ ਨਹੀਂ ਲਏ। ਸਾਨੂੰ ਅੱਜ ਵੀ ਖਰਾਬ ਕਰ ਰਿਹਾ ਉਹ ਬੰਦਾ।
ਤੁਸੀਂ ਦੇ ਰਹੇ ਹੋ ਪੈਸੇ, ਉਹ ਫੜ ਨਹੀਂ ਰਹੇ?
ਨਹੀਂ ਸਰ, ਹੁਣ ਤਾਂ ਕੰਮ ਹੀ ਨਿਬੜ ਗਿਆ ਨਾ ਜੀ, ਹੁਣ ਤਾਂ ਇਕੱਲਾ ਦਰਖਾਸਤਾਂ ਦੇ ਰਿਹਾ, ਝੂਠੀਆਂ ਦਰਖਾਸਤਾਂ।
ਹੂੰ ਅੱਛਾ, ਡੇਢ ਡੇਢ ਲੱਖ ਦਾ ਰੌਲਾ ਉਹਦੇ ਨਾਲ।
ਡੇਢ ਲੱਖ ਦਾ ਰੌਲਾ ਜੀ,
ਇੱਕ ਇਹ ਕਹਿੰਦੇ ਕਿ ਤੁਹਾਡਾ ਕੋਈ ਹੋਰ ਵੀ ਨਾਲ ਧੰਦਾ ਚੱਲ ਰਿਹਾ ਕੁਛ, ਉਹ ਕਹਿੰਦੇ ਅਸੀਂ ਨੋਟ ਕਰ ਰਹੇ ਹਾਂ ਜੋ ਇਦਾਂ ਦੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਸੀ।
ਬਿਲਕੁਲ ਗਲਤ ਹੈ ਜੀ।
ਹੂੰ
ਹੋਰ ਕੀ ਧੰਦਾ ਜੀ? ਕੋਈ ਧੰਦਾ ਨਹੀਂ ਚੱਲ ਰਿਹਾ ਜੀ।
ਹੋਟਲ ਦਾ ਕੁਛ ਕਹਿ ਰਹੇ ਸੀਗੇ।
ਨਹੀਂ, ਹੋਟਲ ਦਾ ਹੋਟਲ ਮੇਰਾ ਜੀ, ਹੋਟਲ ਸੀ ਪਰ ਉਹ ਲੀਜ਼ ਤੇ ਦਿੱਤਾ ਹੋਇਆ ਅੱਗੇ।
ਹੂੰ ਹੂੰ
ਉੱਥੇ ਕੁੜੀ ਬੈਠਦੀ ਹੈ ਗੁਰਪ੍ਰੀਤ ਕੌਰ, ਮੈਂ ਤਾਂ ਤੀਹ ਹਜ਼ਾਰ ਰੁਪਈਆ ਮੰਥ ਉਹਨਾਂ ਤੋਂ ਲੈ ਰਿਹਾ
ਹੂੰ ਅੱਛਾ, ਤੁਸੀਂ ਉਹਦੇ ਚੋਂ ਲੈ ਰਹੇ ਹੋ, ਮਾਲਕੀ ਤੁਸੀਂ ਹੋ ਉਸ ਥਾਂ ਦੇ?
ਲੈ ਰਿਹਾ ਨਹੀਂ, ਮਾਲਕ ਹੋਰ ਆ, ਕਿਰਾਏ ਤੇ ਹੈ ਜੀ ਮੇਰੇ ਕੋਲ ਬਿਲਡਿੰਗ।
ਅੱਛਾ, ਤੁਸੀਂ ਗਾਂਹ ਉਹਨਾਂ ਨੂੰ ਉਦਾਂ ਹੀ।
ਹਾਂਜੀ,
ਅੱਛਾ।
ਕਿਉਂਕਿ ਉਹਦੇ ਨਾਲ ਪ੍ਰੋਪਰ ਲਿਖਤ ਪੜਤ ਕੀਤੀ ਵੀ ਹੈ ਜੀ ਮੇਰੀ।
ਹੂੰ ਕੁਛ ਐਲੀਗੇਸ਼ਨ ਲਾ ਰਹੇ ਸੀ ਵੀਡੀਓ 'ਚ, ਆਪਣੇ ਆਪ ਹੀ ਬੋਲ ਰਹੇ ਸੀ ਕਿ ਇਹਨਾਂ ਦੇ ਕੁਛ ਇੱਥੇ ਦੇਹ ਵਪਾਰ ਦਾ ਜਾਂ ਕੁਛ ਇਦਾਂ ਦਾ ਗੱਲਾਂ ਕਰ ਰਹੇ ਸੀ।
ਨਹੀਂ ਦੇਖੋ ਜੀ, ਦੇਖੋ ਕੋਈ ਜੋ ਬੈਠਾ ਕੋਈ ਕੁਝ ਵੀ ਬੋਲ ਸਕਦਾ ਜੀ, ਕਿਉਂਕਿ ਜਾਂ ਤਾਂ ਸਾਬਤ ਕਰਨਾ।
ਹੂੰ ਹੂੰ
ਦੇਹ ਵਪਾਰ ਕੀ ਹੁੰਦਾ ਜੀ? ਦੇਹ ਵਪਾਰ ਹੁੰਦਾ ਆਪਾਂ ਕਿਸੇ ਕਸਟਮਰ ਆਏ ਨੂੰ ਲੜਕੀ ਪ੍ਰੋਵਾਈਡ ਕਰਾਉਣਾ, ਉਹ ਦੇਹ ਵਪਾਰ ਹੈ ਜੀ।
ਹੂੰ ਹੂੰ
ਜਾਂ ਕੁੜੀਆਂ ਰੱਖਣੀਆਂ, ਕਸਟਮਰ ਆਉਣੇ, ਉਹ ਦੇਹ ਵਪਾਰ ਹੈ।
ਹੂੰ
ਜਿਹੜਾ ਸਾਡੇ ਕੋਲੇ ਕੋਈ ਵੀ ਕਸਟਮਰ ਆਉਂਦਾ ਉੱਥੇ, ਜੇ ਕੋਈ ਉਹ ਰਾਤ ਨੂੰ ਆ ਕੇ ਰੁਕਦਾ ਹੈ, ਸਾਡੇ ਪ੍ਰੋਪਰ ਰਜਿਸਟਰ ਲੱਗਿਆ ਹੋਇਆ ਜੀ, ਪ੍ਰੋਪਰ ਉਹਦੀ ਆਇਡੈਂਟੀ ਲਈ ਜਾਂਦੀ ਹੈ ਜੀ, ਫਿਰ ਕਮਰਾ ਦਿੱਤਾ ਜਾਂਦਾ ਜੀ।
ਹੂੰ ਹੂੰ ਹੂੰ
ਉੱਥੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਗਾ।
ਹੂੰ ਹੂੰ ਇਹ ਮਾਮਲਾ ਹੁਣ ਨਿਬੜ ਰਿਹਾ, ਕਿਸੇ ਰਸਤੇ ਤੇ ਆ ਰਿਹਾ?
ਚਲੋ ਕਹਿਣ ਵਾਲੇ ਕੁਝ ਵੀ ਕਹਿ ਸਕਦੇ ਆ ਜੀ। ਵੇਖੋ ਬਾਈ ਜੀ, ਮੈਂ ਤਾਂ ਪਹਿਲਾਂ ਵੀ ਨਿਬੜਨ ਵਾਲੇ ਪਾਸੇ ਹੀ ਜਾ ਰਿਹਾ ਸੀਗਾ ਜੀ। ਇਹਨਾਂ ਨੇ ਇੰਨੀ ਵਾਟ ਜੋ ਮੇਰੀ ਬਹੁਤ ਬਦਨਾਮੀ ਹੋ ਗਈ ਜੀ, ਚੈਨਲ ਵਾਲਿਆਂ ਨੇ ਵੀਡੀਓ ਪਾਤੀਆਂ, ਉਹਨਾਂ ਨੇ ਬਾਈਟ ਨਹੀਂ ਲਈ ਕਿਸੇ ਨੇ।
ਹੂੰ
ਤੁਸੀਂ ਪਹਿਲੇ ਪੱਤਰਕਾਰਾਂ ਜਿਨ੍ਹਾਂ ਨੇ, ਜਾਂ ਸ਼ਾਂਤ ਜੀ ਨੇ, ਜਾਂ ਤੁਸੀਂ ਬਾਈਟ ਲਈ ਹੈ, ਉਹਨਾਂ ਨੇ ਵੈਸੇ ਹੀ ਚੈਨਲਾਂ 'ਤੇ ਚਲਾ ਕੇ ਚਲਾਤੀਆਂ ਵੀ ਬਿਨਾਂ ਬਾਈਟ ਲਈ ਤੋਂ।
ਹੂੰ
ਪਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਪੱਤਰਕਾਰ ਭਰਾਵਾਂ ਨੂੰ, ਬਈ ਜੀ ਤੁਸੀਂ ਦੋਵੇਂ ਪੱਖ ਜ਼ਰੂਰ ਸੁਣਿਆ ਕਰੋ ਯਾਰ, ਇੱਕ ਦੀ ਗੱਲ ਸੁਣ ਕੇ ਤੁਸੀਂ ਖਬਰਾਂ ਨਾ ਲਾਇਆ ਕਰੋ।
ਹੂੰ ਨਹੀਂ, ਆਪਾਂ ਤਾਂ ਤੁਹਾਡਾ ਪ੍ਰੋਪਰ ਪੱਖ ਰੱਖਿਆ, ਜੇ ਕੋਈ ਹੋਰ ਵੀ ਗੱਲ ਹੈਗੀ ਤਾਂ ਰੱਖੋ, ਆਪਾਂ ਨੇ ਤਾਂ ਖੁੱਲ੍ਹਾ ਟਾਈਮ ਤੁਹਾਡੇ ਲਈ।
ਨਹੀਂ ਮੈਂ ਹਾਂ ਮੈਂ ਤੁਹਾਨੂੰ ਬਾਈ ਜੀ ਧੰਨਵਾਦ ਕੀਤਾ ਤੁਹਾਨੂੰ, ਮੈਂ ਤੁਹਾਡੇ ਤੋਂ ਤੇ ਸ਼ਾਂਤ ਤੋਂ ਬਿਨਾਂ ਕਿਹਾ ਜੀ, ਕਈ ਨਾ ਬਾਈਆਂ ਨੇ ਬਿਨਾਂ ਪੁੱਛੇ ਵੀਡੀਓ ਚਲਾ ਰੱਖੀਆਂ।
ਹੂੰ
ਹਾਂ, ਮੈਂ ਇਹ ਗੱਲ ਜ਼ਰੂਰ ਹੈ ਜੀ, ਮੈਂ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਕਰੂੰਗਾ ਜਿਨ੍ਹਾਂ ਨੇ ਬਿਨਾਂ ਬਾਈਟ ਲਾਏ ਮੇਰੀ ਵੀਡੀਓ ਚਲਾਈ ਹੈ।
ਹੂੰ
ਮੈਂ ਉਹਨਾਂ ਤੇ ਬਾਈ ਜੀ ਮਾਨਹਾਨੀ ਦਾ ਕੇਸ ਕਰੂੰਗਾ, ਕਿਉਂਕਿ ਦੋਵੇਂ ਪੱਖ ਸੁਣ ਕੇ ਆਪਾਂ ਖਬਰ ਲਾ ਸਕਦੇ ਹਾਂ ਜੀ।
ਹੂੰ ਹੂੰ ਹੂੰ
ਦੋਵਾਂ ਦੀ ਸੁਣੋ ਤੇ ਜੋ ਜੋ ਹੈਗੇ ਦੋਵਾਂ ਦੀ ਸੁਣ ਕੇ ਲਾ ਦਿਓ ਜੀ।
ਹੂੰ
ਪੱਖ ਤਾਂ ਸੁਣੋ ਨਾ ਜੀ ਦੂਜੇ ਬੰਦੇ ਦਾ ਵੀ ਜੀ, ਬਗੈਰ ਪੱਖ ਸੁਣੇ ਖਬਰ ਕਿਉਂ ਲਾਉਣੇ ਆ?
ਹੂੰ ਹੂੰ
ਪ੍ਰਸ਼ਾਸਨ ਨੂੰ ਫਿਰ ਬੇਨਤੀ ਹੈ, ਮਾਨ ਸਰਕਾਰ ਸਰਕਾਰ ਨੂੰ ਵੀ ਬੇਨਤੀ ਹੈ ਵੀ ਕੋਈ ਜਥੇਬੰਦੀ ਸਰਕਾਰਾਂ ਤੋਂ ਵੱਡੀ ਨਹੀਂ।
ਹੂੰ
ਜੇਕਰ ਤੁਸੀਂ ਚਾਹੁੰਦੇ ਆ ਵੀ ਇਹ ਇਹਨਾਂ ਨੂੰ ਰੋਕਿਆ ਜਾਵੇ, ਧਿਆਨ ਦਿਓ, ਪ੍ਰਸ਼ਾਸਨ ਬੈਠਾ ਪੈਸੇ ਲੈਣ ਵਾਸਤੇ, ਤੁਸੀਂ ਪ੍ਰਸ਼ਾਸਨ ਕੋਲੇ ਆਓ, ਪ੍ਰਸ਼ਾਸਨ ਦਵਾ ਸਕਦਾ।
ਹੂੰ
ਅਦਾਲਤ 'ਚ ਜਾਓ, ਅਦਾਲਤ ਪੈਸੇ ਦਵਾ ਸਕਦੀ ਹੈ। ਅਗਰ ਜੇ ਜਥੇਬੰਦੀਆਂ ਦਾ, ਫਿਰ ਅਸੀਂ ਵੀ ਬਾਈ ਜੀ ਜਥੇਬੰਦੀਆਂ ਕੋਲੇ ਜਾ ਵੜਿਆ ਕਰਾਂਗੇ, ਅਸੀਂ ਪ੍ਰਸ਼ਾਸਨ ਬੰਨੀ ਨੂੰ ਨਾ ਜਾਵਾਂਗੇ, ਅਸੀਂ ਵੀ ਜਥੇਬੰਦੀਆਂ ਕੋਲੇ ਜਾਣਾ ਸ਼ੁਰੂ ਕਰ ਦਿਆਂਗੇ।
ਹੂੰ ਇਸ ਮਸਲੇ ਤੇ ਤੁਸੀਂ ਹੋਰ ਕੁਝ ਪੱਖ ਰੱਖਣਾ ਹੋਵੇ, ਕਿਉਂਕਿ ਮੇਰੇ ਜਿਹੜੇ ਬਣਦੇ ਸਵਾਲ ਸੀ ਮੈਨੂੰ ਲੱਗਦਾ ਮੈਂ ਤਾਂ ਪੁੱਛ ਲਏ ਆ।
ਨਹੀਂ ਬਾਈ ਜੀ ਧੰਨਵਾਦ, ਮੈਂ ਇਹੀ ਬਸ ਤੁਹਾਨੂੰ ਜਿਹੜਾ ਕੁਝ ਦੱਸਣਾ ਸੀ ਉਹ ਦੱਸਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਸ਼ੁਕਰੀਆ ਜੀ, ਧੰਨਵਾਦ ਨਵਦੀਪ ਜੀ।